ਗੁਰੂ ਪਿਆਰੀ ਸਰਬੱਤ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤ ਸਰਵਣ ਕਰ ਰਹੇ ਹੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਰਚਨਾ ਬਾਣੀ ਅਕਾਲ ਉਸਤਤ ਅਤੇ ਉਸ ਦੀ ਵਿਆਖਿਆ, ਜਿਸ ਦੇ ਵਿੱਚ ਸੰਗਤ ਜੀ ਪਹਿਲੇ ਦੋ ਭਾਗ ਆਪਨੇ ਸਰਵਣ ਕੀਤੇ, ਤੀਸਰੇ ਭਾਗ ਵਿੱਚ ਆਓ ਅੱਗੇ ਦੇਖਦੇ ਹਾਂ ਮਹਾਰਾਜ ਕੀ ਫਰਮਾਨ ਕਰ ਰਹੇ ਹਨ ਕਿ ਬਰਨ ਚਿਹਨ ਜਿਹ ਜਾਤ ਨ ਪਾਤਾ। ਅਕਾਲ ਪੁਰਖ ਦਾ ਕੋਈ ਵੀ ਵਰਨ ਚਿਹਨ ਚਿੰਨ੍ਹ ਨਹੀਂ ਹੈ ਅਤੇ ਨਾ ਹੀ ਉਸ ਦੀ ਕੋਈ ਜਾਤ ਪਾਤ ਹੈ। ਮਨੁੱਖਾਂ ਦੇ ਵਿੱਚ, ਸਾਧ ਸੰਗਤ ਜੀ, ਜੀਵਾਂ ਦੇ ਵਿੱਚ ਜੋ ਵੀ ਪਸਾਰਾ ਸਾਨੂੰ ਨਜ਼ਰ ਆ ਰਿਹਾ ਹੈ, ਇਹਨਾਂ ਦੀ ਕੋਈ ਨਾ ਕੋਈ ਜਾਤ ਪਾਤ ਹੁੰਦੀ ਹੈ ਅਤੇ ਕੋਈ ਨਾ ਕੋਈ ਵਰਨ ਚਿਹਨ, ਇਹਨਾਂ ਦਾ ਕੋਈ ਚਿੰਨ੍ਹ ਹੁੰਦਾ ਹੈ, ਪਰ ਉਸ ਅਕਾਲ ਦਾ ਕੋਈ ਵੀ ਜਾਤ ਪਾਤ ਜਾਂ ਚਿੰਨ੍ਹ ਨਹੀਂ ਹੈ। ਇਸ ਸਭ ਤੋਂ ਉਹ ਉੱਪਰ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸੱਤਰ ਮਿੱਤਰ ਜਿਹ ਤਾਤ ਨਾ ਮਾਤਾ। ਸੱਤਰ ਤੋਂ ਭਾਵ ਕਹੀਏ ਦੁਸ਼ਮਣ ਅਤੇ ਮਿੱਤਰ ਤੋਂ ਭਾਵ ਕਹੀਏ ਦੋਸਤ। ਨਾ ਉਸ ਦਾ ਕੋਈ ਦੋਸਤ ਹੈ, ਨਾ ਉਸ ਦਾ ਕੋਈ ਦੁਸ਼ਮਣ ਹੈ। ਜਿਹ ਤਾਤ ਨਾ ਮਾਤਾ, ਤਾਤ ਤੋਂ ਭਾਵ ਕਹੀਏ ਪਿਤਾ ਤੇ ਮਾਤਾ ਤੋਂ ਭਾਵ ਹੈ ਮਾਤਾ। ਨਾ ਉਸ ਦਾ ਕੋਈ ਮਾਂ ਪਿਓ ਹੈ, ਨਾ ਉਸ ਦਾ ਕੋਈ ਸੱਜਣ ਮਿੱਤਰ ਹੈ ਅਤੇ ਨਾ ਹੀ ਕੋਈ ਦੁਸ਼ਮਣ ਹੈ। ਇਹਨਾਂ ਸਭ ਰਿਸ਼ਤਿਆਂ ਤੋਂ ਉਹ ਦੂਰ ਹੈ, ਕਿਉਂਕਿ ਉਹ ਆਪਣੇ ਆਪ ਤੋਂ ਖੁਦ ਹੀ ਬਣਿਆ ਹੈ। ਜਿਵੇਂ ਕਿ ਮੂਲ ਮੰਤਰ ਦੇ ਵਿੱਚ ਹੁੰਦਾ ਹੈ ਸੈਭੰ, ਕਿ ਉਹ ਆਪਣੇ ਆਪ ਤੋਂ ਖੁਦ ਆਪ ਬਣਿਆ ਹੈ, ਉਸ ਨੂੰ ਕਿਸੇ ਨੇ ਨਹੀਂ ਬਣਾਇਆ ਹੈ ਤੇ ਨਾ ਹੀ ਉਸ ਨੂੰ ਕੋਈ ਖਤਮ ਕਰ ਸਕਦਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸਭ ਤੇ ਦੂਰ ਸਭਨ ਤੇ ਨੇਰਾ। ਉਹ ਸਾਰਿਆਂ ਤੋਂ ਦੂਰ ਹੈ ਕਿਉਂਕਿ ਉਹ ਅਦ੍ਰਿਸ਼ਟ ਹੈ, ਦਿਖਦਾ ਨਹੀਂ ਹੈ ਤੇ ਲੋਕਾਂ ਨੂੰ ਲੱਗਦਾ ਹੈ ਕਿ ਉਹ ਬਹੁਤ ਦੂਰ ਰਹਿੰਦਾ ਹੈ, ਉੱਥੇ ਤੱਕ ਪਹੁੰਚਣਾ ਮੁਸ਼ਕਲ ਹੈ। ਸਭ ਤੋਂ ਦੂਰ ਹੈ ਤੇ ਸਾਰਿਆਂ ਤੋਂ ਨੇੜੇ ਵੀ ਹੈ। ਨੇੜੇ ਕਹਿਣ ਤੋਂ ਭਾਵ ਕਹੀਏ ਕਿ ਸਾਡੇ ਹਿਰਦੇ ਵਿੱਚ ਵਸਿਆ ਹੋਇਆ ਹੈ, ਸਾਡੇ ਕਣ ਕਣ ਦੇ ਵਿੱਚ, ਰੋਮ ਰੋਮ ਦੇ ਵਿੱਚ ਹੈ, ਪਰ ਅਸੀਂ ਮਹਿਸੂਸ ਨਹੀਂ ਕਰਦੇ ਕਿਉਂਕਿ ਅਸੀਂ ਉਸ ਨੂੰ ਕਦੀ ਚੇਤੇ ਹੀ ਨਹੀਂ ਕੀਤਾ, ਨਾ ਹੀ ਅਸੀਂ ਉਸ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਹੈ ਅਤੇ ਨਾ ਹੀ ਉਸ ਰਸਤੇ ਦੇ ਉੱਪਰ ਅਸੀਂ ਕਦੀ ਚੱਲਣ ਦੀ ਕੋਸ਼ਿਸ਼ ਕੀਤੀ ਹੈ। ਇਸ ਕਰਕੇ ਸਾਨੂੰ ਦੂਰ ਦਿਖਾਈ ਦਿੰਦਾ ਹੈ, ਪਰ ਉਹ ਸਾਡੇ ਨੇੜੇ ਵੀ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਜਲ ਥਲ ਮਹੀਅਲ ਜਾਏ ਬਸੇਰਾ। ਉਸ ਦਾ ਜੋ ਵਾਸਾ ਹੈ ਤਿੰਨਾਂ ਲੋਕਾਂ ਦੇ ਵਿੱਚ, ਤਿੰਨਾਂ ਦੇ ਵਿੱਚ ਹੈ ਕਹਿਣ ਤੋਂ ਭਾਵ ਹੈ ਧਰਤੀ ਵਿੱਚ ਵੀ ਉਸ ਦਾ ਵਾਸਾ ਹੈ, ਧਰਤੀ ਤੋਂ ਹੇਠਾਂ ਪਤਾਲ ਦੇ ਵਿੱਚ ਵੀ ਉਹੀ ਹੈ, ਆਕਾਸ਼ ਮੰਡਲ ਦੇ ਵਿੱਚ ਜੋ ਨਜ਼ਰ ਆ ਰਿਹਾ ਸਾਨੂੰ ਸਭ ਵਿੱਚ ਉਹੀ ਵਸਿਆ ਹੋਇਆ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਨਹਦ ਰੂਪ ਅਨਾਹਦ ਬਾਣੀ। ਅਕਾਲ ਪੁਰਖ ਜੀ ਦਾ ਰੂਪ ਅਨਹਦ ਤੋਂ ਭਾਵ ਹੈ ਕਿ ਉਸ ਦੀ ਕੋਈ ਹੱਦ, ਕੋਈ ਸੀਮਾ ਨਹੀਂ ਹੈ। ਹਰ ਇੱਕ ਚੀਜ਼ ਦੀ ਕੋਈ ਨਾ ਕੋਈ ਹੱਦ ਹੁੰਦੀ ਹੈ, ਪਰ ਉਸ ਦੀ ਕੋਈ ਵੀ ਹੱਦ ਨਹੀਂ ਹੈ, ਜਿਸ ਨੂੰ ਅਨਹਦ ਕਹਿੰਦੇ ਹਨ। ਜਿਵੇਂ ਅਨਹਦ ਨਾਦ ਵੱਜਦਾ ਹੈ, ਜੋ ਲਗਾਤਾਰ ਵੱਜਦਾ ਹੈ, ਉਸ ਦੀ ਕੋਈ ਹੱਦ ਨਹੀਂ ਹੁੰਦੀ, ਐਵੇਂ ਹੀ ਉਹ ਪਰਮਾਤਮਾ ਅਨਹਦ ਰੂਪ ਹੈ। ਅਨਾਹਦ ਬਾਣੀ ਕਹਿਣ ਤੋਂ ਭਾਵ ਕਿ ਉਸ ਦੀ ਬਾਣੀ ਕਵਾਊ ਰੂਪ ਹੈ। ਅਨਾਹਦ ਉਹ ਹੈ ਖੁਦ ਹੈ, ਅਨਾਹਦ ਉਸ ਦੀ ਬਾਣੀ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਚਰਨ ਸਰਨ ਜਿਹ ਬਸਤ ਭਵਾਨੀ।
ਕਹਿਣ ਤੋਂ ਭਾਵ ਸੰਗਤ ਜੀ, ਉਹਨਾਂ ਦੇ ਚਰਨਾਂ ਦੇ ਵਿੱਚ ਭਵਾਨੀ ਵੱਸਦੀ ਹੈ। ਭਵਾਨੀ ਕਹੀਏ ਮਾਇਆ ਨੂੰ, ਮਾਇਆ ਵੀ ਉਸ ਪਰਮਾਤਮਾ ਦੇ ਚਰਨਾਂ ਸ਼ਰਨਾਂ ਦੇ ਵਿੱਚ ਵਾਸ ਕਰਦੀ ਹੈ, ਜਿਸ ਨੂੰ ਚਾਹੇ ਉਹ ਦੇ ਦੇਣ।
ਕਹਿੰਦੇ ਹਨ ਕਿ ਬ੍ਰਹਮਾ ਬਿਸ਼ਨ ਅੰਤ ਨਹੀਂ ਪਾਇਓ। ਅਸੀਂ ਸਾਧ ਸੰਗਤ ਜੀ ਕੀੜੇ ਮਕੌੜੇ ਹਾਂ, ਅਸੀਂ ਉਸ ਦਾ ਅੰਤ ਕੀ ਪਾਉਣਾ ਹੈ। ਪਹਿਲੀ ਗੱਲ, ਅਸੀਂ ਉਸ ਦੇ ਰਸਤੇ ਉੱਪਰ ਚੱਲਣ ਲਈ ਤਿਆਰ ਹੀ ਨਹੀਂ ਹਾਂ, ਅੰਤ ਪਾਉਣਾ ਤੇ ਬਹੁਤ ਦੂਰ ਦੀ ਗੱਲ ਹੈ। ਇੱਥੇ ਮਹਾਰਾਜ ਕਹਿੰਦੇ ਹਨ ਕਿ ਬ੍ਰਹਮਾ ਜੋ ਸ੍ਰਿਸ਼ਟੀ ਦਾ ਜਿਹਨੂੰ ਰਚੈਤਾ ਮੰਨਿਆ ਜਾਂਦਾ ਹੈ, ਅਤੇ ਵਿਸ਼ਨੂੰ ਜੋ ਸਭ ਨੂੰ ਪਾਲਣ ਵਾਲਾ ਹੈ, ਜਿਨ੍ਹਾਂ ਦੀ ਡਿਊਟੀ ਲਾਈ ਹੈ ਉਸ ਅਕਾਲ ਪੁਰਖ ਨੇ, ਉਹ ਖੁਦ ਉਸ ਦਾ ਅੰਤ ਨਹੀਂ ਪਾ। ਅੱਗੇ ਮਹਾਰਾਜ ਕਹਿੰਦੇ ਹਨ ਕਿ ਨੇਤ ਨੇਤ ਮੁਖ ਚਾਰ ਬਤਾਇਓ। ਬ੍ਰਹਮਾ ਆਪਣੇ ਚਾਰ ਮੁਖਾਂ ਅਰਥਾਤ ਚਾਰ ਵੇਦਾਂ ਰਾਹੀਂ ਉਸ ਨੂੰ ਬੇਅੰਤ ਬੇਅੰਤ ਕਹਿ ਕੇ ਪੁਕਾਰ ਰਿਹਾ ਹੈ। ਸਾਧ ਸੰਗਤ ਜੀ, ਆਪ ਸਭ ਜਾਣਦੇ ਹੀ ਹੋ ਕਿ ਜੋ ਚਾਰ ਵੇਦ ਸਨਾਤਨ ਮਤ ਵਿੱਚ ਮੰਨੇ ਗਏ ਹਨ, ਬ੍ਰਹਮਾ ਜੀ ਨੇ ਉਚਾਰਨ ਕੀਤੇ ਹਨ, ਉਹਨਾਂ ਦੇ ਵਿੱਚ ਉਹ ਬਾਰ-ਬਾਰ ਉਸ ਅਕਾਲ ਪੁਰਖ ਨੂੰ ਬੇਅੰਤ ਬੇਅੰਤ ਕਹਿ ਕੇ ਪੁਕਾਰਦਾ ਹੈ। ਇੱਥੇ ਨੇਤ ਨੇਤ ਤੋਂ ਭਾਵ ਹੈ ਬੇਅੰਤ ਬੇਅੰਤ, ਜਿਸ ਦਾ ਕੋਈ ਅੰਤ ਨਹੀਂ ਪਾ ਸਕਿਆ।
ਅੱਗੇ ਮਹਾਰਾਜ ਕਹਿੰਦੇ ਹਨ ਕਿ ਕੋਟ ਇੰਦਰ ਉਪ ਇੰਦਰ ਬਣਾਏ। ਉਪ ਇੰਦਰ ਤੋਂ ਭਾਵ ਹੈ ਵਾਮਨ ਅਵਤਾਰ, ਇੰਦਰ ਦਾ ਛੋਟਾ ਭਰਾ, ਇੰਦਰ ਦੇਵਤਾ ਦਾ ਛੋਟਾ ਭਰਾ। ਕੋਟ ਇੰਦਰ, ਅਕਾਲ ਪੁਰਖ ਨੇ ਕਈ ਕਰੋੜਾਂ ਹੀ ਇੰਦਰ ਦੇਵਤੇ ਅਤੇ ਵਾਮਨ ਅਵਤਾਰ, ਜੋ ਇੰਦਰ ਦੇਵਤਾ ਦਾ ਛੋਟਾ ਭਰਾ ਹੈ, ਬਣਾਏ ਹਨ। ਉਪ ਇੰਦਰ ਇੰਦਰ ਦੇਵਤਾ ਦੇ ਭਰਾ ਨੂੰ ਕਿਹਾ ਗਿਆ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਬ੍ਰਹਮ ਬ੍ਰਹਮਾ ਰੁਦਰ ਉਪਾਏ ਖਪਾਏ। ਬ੍ਰਹਮਾ ਤੋਂ ਭਾਵ ਹੈ ਕਿ ਬ੍ਰਹਮਾ ਦੇਵਤਾ ਜੋ ਹੈ, ਅਤੇ ਰੁਦਰ ਤੋਂ ਭਾਵ ਹੈ ਸ਼ਿਵਜੀ। ਉਸਨੇ ਅਨੇਕਾਂ ਹੀ ਬ੍ਰਹਮਾ ਅਤੇ ਸ਼ਿਵਜੀ ਬਣਾ ਕੇ ਨਸ਼ਟ ਕਰ ਦਿੱਤੇ ਹਨ ਉਸ ਅਕਾਲ ਨੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਲੋਕ ਚਤੁਰਦਸ ਖੇਲ ਰਚਾਇਓ, ਖੇਡ ਰਚਾਈ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਬਾਹਰ ਆਪ ਹੀ ਬੀਚ ਮਿਲਾਇਓ। ਖੇਡ ਰਚਾ ਕੇ ਫਿਰ ਆਪ ਹੀ ਉਹਨਾਂ ਨੂੰ ਆਪਣੇ ਵਿੱਚ ਸਮਾ ਲੈਂਦਾ ਹੈ। ਜਾਂ ਸਾਧ ਸੰਗਤ ਜੀ, ਆਪਾਂ ਕਹਿ ਸਕਦੇ ਹਾਂ ਕਿ ਉਸ ਦੇ ਵਿੱਚ ਸਮਾਇਆ ਹੁੰਦਾ ਹੈ, ਸਮਾਇਆ ਹੋਇਆ ਹੈ, ਆਪ ਹੀ ਸਾਰੀ ਖੇਡ ਰਚਾ ਕੇ ਆਪ ਹੀ ਉਸ ਦੇ ਵਿੱਚ ਸਮਾਇਆ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਦਾਨਵ ਦੇਵ ਫਨਿੰਦ ਅਪਾਰਾ। ਦਾਨਵ ਤੋਂ ਭਾਵ ਕਹੀਏ ਕਿ ਦੈਂਤ, ਦੇਵ ਹੁੰਦਾ ਹੈ ਦੇਵਤੇ। ਅਕਾਲ ਪੁਰਖ ਨੇ ਬੇਅੰਤ ਦੈਂਤ ਦੇਵਤੇ, ਫਨਿੰਦ ਅਪਾਰਾ ਤੋਂ ਭਾਵ ਹੈ ਸ਼ੇਸ਼ ਨਾਗ ਪੈਦਾ ਕੀਤੇ ਹਨ। ਅਪਾਰਾ ਤੋਂ ਭਾਵ ਹੈ ਕਿ ਪੈਦਾ ਕੀਤੇ ਹਨ ਉਸਨੇ ਅਨੇਕਾਂ ਹੀ ਦਾਨਵ ਤੇ ਦੇਵਤੇ ਤੇ ਸ਼ੇਸ਼ਨਾਗ ਪੈਦਾ ਕੀਤੇ। ਗੰਧਰਬ ਜਸ ਰਚੇ ਸੁਭ ਚਾਰਾ। ਗੰਧਰਵ ਕਹਿੰਦੇ ਹਨ ਕਿ ਦੇਵ ਲੋਕ ਦੇ ਗਵੱਈਏ, ਜੋ ਦੇਵ ਲੋਕ ਦੇ ਵਿੱਚ ਜਸ ਗਾਇਨ ਕਰਦੇ ਹਨ। ਗੰਧਰਵ ਜਸ ਰਚੇ ਸੁਭ ਚਾਰਾ, ਜਸ ਤੇ ਚਾਰ ਖਾਣੀਆਂ ਦੇ ਸੁੰਦਰ ਜੀਵ ਪੈਦਾ ਕੀਤੇ ਹਨ। ਸੁਭ ਚਾਰਾ ਤੋਂ ਭਾਵ ਹੈ ਕਿ ਚਾਰ ਖਾਣੀਆਂ ਦੇ ਸੁੰਦਰ ਜੀਵ ਜੋ ਪੈਦਾ ਕੀਤੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਭੂਤ ਭਵਿੱਖ ਭਵਾਨ ਕਹਾਣੀ। ਭਵਾਨ ਤੋਂ ਭਾਵ ਹੈ ਵਰਤਮਾਨ।
ਤਿੰਨਾਂ ਕਾਲਾਂ ਵਿੱਚ ਭੂਤ, ਭਵਿੱਖ ਤੇ ਵਰਤਮਾਨ, ਤਿੰਨਾਂ ਕਾਲਾਂ ਵਿੱਚ ਅਕਾਲ ਪੁਰਖ ਦੀ ਕਹਾਣੀ ਕੀਤੀ ਜਾਂਦੀ ਹੈ। ਉਸ ਦਾ ਜ਼ਿਕਰ ਹੁੰਦਾ ਹੈ ਅਕਾਲ ਪੁਰਖ ਦਾ। ਘਟ ਘਟ ਕੇ ਪਟ ਪਟ ਕੀ ਜਾਨੀ, ਉਹ ਹਰ ਇੱਕ ਦੇ ਅੰਤਕਰਨ ਦੀ ਗੱਲ ਜਾਣਦਾ ਹੈ। ਕਹਿਣ ਤੋਂ ਭਾਵ ਹੈ ਜੋ ਅਸੀਂ ਸੋਚਦੇ ਹਾਂ, ਜੋ ਸਾਡੇ ਅੰਦਰ ਚੱਲ ਰਿਹਾ ਹੈ, ਘਟ ਘਟ ਨੂੰ ਉਹ ਪਰਮਾਤਮਾ ਵਾਹਿਗੁਰੂ ਜਾਣਦਾ ਹੈ। ਆਓ ਸਾਧ ਸੰਗਤ ਜੀ, ਅੱਜ ਦੇ ਵਿਚਾਰ ਦੇ ਵਿੱਚ ਇੰਨਾ ਹੀ। ਕਥਾ ਦੇ ਵਿੱਚ ਜੇ ਕਿਤੇ ਵਾਧਾ ਘਾਟਾ ਭੁੱਲ ਚੁੱਕ ਹੋ ਜਾਵੇ ਅਰਥਾਂ ਦੇ ਵਿੱਚ ਜਾਂ ਉਚਾਰਨ ਵਿੱਚ, ਆਪ ਸਭ ਸੰਗਤ ਬਖਸ਼ਣ ਯੋਗ ਹੋ, ਬਖਸ਼ ਲੈਣਾ। ਸੰਗਤ ਜੀ, ਸੱਤ ਛੰਦ ਇਸ ਦੇ ਹੋ ਚੁੱਕੇ ਹਨ ਸੰਪੂਰਨ। ਇਸ ਤੋਂ ਅੱਗੇ ਵੀ ਇਸ ਦੀ ਵਿਆਖਿਆ ਚੱਲੇਗੀ। ਆਪ ਸਭ ਸੰਗਤ ਸਹਿਯੋਗ ਦੇਣਾ ਤੇ ਚੈਨਲ ਜਰੂਰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।